ਕਿਹਦੀ ਐਕਟਿੰਗ ਵਧੀਆ ਲੱਗੀ?
ਐਮੀ ਵਿਰਕ ਦੀ।
ਐਮੀ ਵਿਰਕ ਦੀ। ਸਾਰੀਆਂ ਫੈਨ ਹੋ ਪਰ ਐਮੀ ਵਿਰਕ ਦੀਆਂ ਫਿਲਮਾਂ ਦੇ?
ਹਾਂ।
ਕਿਹੜੀ ਫਿਲਮ ਦੇਖ ਕੇ ਆਏ? ਗੋਡੇ ਗੋਡੇ ਚਾ ਜੀ?
ਹਾਂਜੀ।
ਕਿਵੇਂ ਲੱਗੀ?
ਠੀਕ ਹੈ ਸਰ।
ਗਾਣੇ ਵਧੀਆ ਲੱਗੇ, ਕਹਾਣੀ ਵਧੀਆ, ਕੀ ਵਧੀਆ ਲੱਗੇ?
ਗਾਣੇ ਵੀ ਠੀਕ ਹੈ, ਕਹਾਣੀ ਵੀ ਠੀਕ ਹੈ, ਵਧੀਆ ਹੈ।
ਬਹੁਤ ਸੋਹਣੀ ਸੀਗੀ, ਸਿਰਾ ਸੀ। ਹਾਂਜੀ, ਬਹੁਤ ਸੋਹਣੀ ਫਿਲਮ ਲੱਗੀ ਸਾਨੂੰ ਵੀਰੇ, ਸਿਰਾ ਗੋਡੇ ਗੋਡੇ ਚਾ।
बहुत अच्छी मूवी थी, बहुत एंटरटेनिंग और फैमिली मूवी।
ਠੀਕ ਹੈ, ਪਹਿਲਾਂ ਵੀ ਪੰਜਾਬੀ ਫਿਲਮਾਂ ਦੇਖਦੇ?
हाँ जी, पहले भी देखते हैं।
ਤੇ ਇਹ ਵਧੀਆ ਲੱਗੀ, ਸਭ ਤੋਂ ਫਰੈਸ਼ ਲੱਗੀ?
हाँ, कॉन्सेप्ट तो अच्छा ही था इसका।
ਸਟੋਰੀ ਲੱਗੀ, ਮਿਊਜ਼ਿਕ ਲੱਗਿਆ?
म्यूजिक अच्छा था, काफ़ी काफ़ी इनोवेटिव था।
ਸਟੋਰੀ ਲੱਗੀ, ਮਿਊਜ਼ਿਕ ਲੱਗਿਆ?
म्यूजिक अच्छा था, काफ़ी काफ़ी इनोवेटिव था।
ਬਾਕੀਆਂ ਨਾਲੋਂ ਵਧੀਆ ਲੱਗੀ?
ਹਾਂਜੀ।
ਕਹਾਣੀ, ਕਨਸੈਪਟ ਫਰੈਸ਼?
ਬਹੁਤ ਵਧੀਆ ਸੀ।
ਐਕਟਿੰਗ ਦੇ ਵਿੱਚੋਂ ਜੇ ਦਸ ਦੇ ਵਿੱਚੋਂ ਦਸ ਨੰਬਰ ਦੇਣੇ ਹੋਣ, ਕਿਹਨੂੰ ਦੋਗੇ? ਐਮੀ ਨੂੰ, ਗੁਰਜੈਜ ਨੂੰ, ਗੀਤਾਜ ਨੂੰ, ਤਾਨੀਆ ਨੂੰ?
ਸਭ ਨੂੰ, ਬਹੁਤ ਵਧੀਆ ਐਕਟਿੰਗ ਸੀ।
ਕਿਹਦੀ ਐਕਟਿੰਗ ਵਧੀਆ ਲੱਗੀ?
ਐਮੀ ਵਿਰਕ ਦੀ।
ਐਮੀ ਵਿਰਕ ਦੀ। ਸਾਰੀਆਂ ਫੈਨ ਹੋ ਪਰ ਐਮੀ ਵਿਰਕ ਦੀਆਂ ਫਿਲਮਾਂ ਦੇ?
ਹਾਂ।
ਓਕੇ, thank you. ਆ ਜਾਓ ਸਰ, ਗੋਡੇ ਗੋਡੇ ਚਾਹ ਦੇਖ ਕੇ ਆਏ ਹੋ?
ਹਾਂਜੀ ਹਾਂਜੀ।
ਕਿਵੇਂ ਲੱਗੀ?
ਵਧੀਆ ਜੀ।
ਹਾਂ, ਫਿਲਮ ਦੇ ਵਿੱਚ ਖਾਸ ਕੀ ਲੱਗਿਆ, ਕਿਉਂਕਿ ਪਹਿਲੀ ਵੀ ਆਈ ਸੀਗੀ ਤੇ ਹੁਣ ਗੋਡੇ ਗੋਡੇ ਦੋ ਹੈ?
ਬਸ ਕਾਮੇਡੀ ਅੱਛੀ ਹੈ।
ਕਮੇਡੀ ਅੱਛੀ ਹੈ। ਜ਼ਿਆਦਾ ਕਿਹਦੀ ਬੈਸਟ ਲੱਗੀ?
ਸਾਰੇ ਅੱਛੇ ਹੈ।
ਸਾਰੇ ਅੱਛੇ।
ਹਾਂਜੀ ਹਾਂਜੀ।
ਸਰ, ਇੱਧਰ ਆਇਓ ਜੀ। ਕਿਹੜੀ ਫਿਲਮ ਦੇਖ ਕੇ ਆਏ? ਗੋਡੇ ਗੋਡੇ ਚਾਹ ਜੀ?
ਹਾਂਜੀ।
ਕਿਵੇਂ ਲੱਗੀ?
ਠੀਕ ਹੈ ਸਰ।
ਗਾਣੇ ਵਧੀਆ ਲੱਗੇ, ਕਹਾਣੀ ਵਧੀਆ, ਕੀ ਵਧੀਆ ਲੱਗਿਆ?
ਗਾਣੇ ਵੀ ਠੀਕ ਹੈ, ਕਹਾਣੀ ਵੀ ਠੀਕ ਹੈ, ਵਧੀਆ ਹੈ।
ਠੀਕ ਹੈ ਜੀ।
ਹਾਂਜੀ।
ਓਕੇ ਸਰ, thank you. ਹਾਂਜੀ।
ਬਹੁਤ ਵਧੀਆ ਫਿਲਮ ਸੀ ਵੀਰੇ, ਸਿਰਾ ਹੀ ਪੂਰੀ।
ਸਿਰਾ ਸੀ?
ਹਾਂਜੀ, ਪੂਰੀ।
ਐਕਟਿੰਗ ਕਿਹਦੀ ਸਿਰਾ ਲੱਗੀ?
ਐਮੀ ਵਿਰਕ ਦੀ ਵਧੀਆ ਸੀ ਵੀਰੇ।
ਅੱਛਾ, ਤਾਨੀਆ ਜਾਂ ਹੋਰ ਬਾਕੀ ਹੀਰੋਇਨਾਂ ਚੋਂ ਕੌਣ ਵਧੀਆ?
ਨਹੀਂ, ਸਾਰੀਆਂ ਹੀ ਵਧੀਆ ਸੀ ਵੀਰੇ, ਸਾਰੀਆਂ। ਹਾਂਜੀ, ਸਾਰੀਆਂ।
ਨਹੀਂ ਯਾਰ, ਦੂਜੀ ਉਹ ਕੁੜੀ ਜੀ ਸੋਹਣੀ ਸੀ ਜਿਹਦੀ ਉਹ ਦੂਜੇ ਨਾਲ ਵਿਆਹੀ ਹੋਈ ਸੀ, ਉਹ ਗੰਜੇ ਦੇ ਨਾਲ।
ਸੋਹਣੀ ਲੱਗੀ?
ਬਹੁਤ ਸੋਹਣੀ ਸੀਗੀ, ਸਿਰਾ ਸੀ। ਹਾਂਜੀ, ਬਹੁਤ ਸੋਹਣੀ ਫਿਲਮ ਲੱਗੀ ਸਾਨੂੰ ਵੀਰੇ, ਸਿਰਾ ਗੋਡੇ ਗੋਡੇ ਚਾ।
ਹਾਂਜੀ, ਤੁਸੀਂ ਲੰਘ ਚੱਲੇ।
ਫੁੱਲ ਟੌਪ ਦੀ ਫਿਲਮ ਸੀਗੀ, ਫੁੱਲ ਸਿਰੇ।
ਅੱਛਾ ਜੀ।
ਹਾਂਜੀ ਹਾਂਜੀ।
ਜ਼ਿਆਦਾ ਫਿਲਮ ਦੇ ਵਿੱਚ ਕੀ ਕਹਾਣੀ ਦੇ ਵਿੱਚ ਨਵਾਂ ਲੱਗਿਆ ਕੁਛ?
ਕ- ਕਹਾਣੀ ਬਸ ਆਈ ਸੀਗੀ, ਪੁਰਾਣੇ ਬਜ਼ੁਰਗਾਂ ਨੇ ਹੁੰਦਾ ਦਿਖਾਇਆ ਦਿਖਾਇਆ ਵੀ ਵਿਆਹ ਵੂ ਕਿਵੇਂ ਹੁੰਦਾ ਹੁੰਦਾ ਸੀ। ਉਹ ਵਿਆਹ ਦਾ ਮੰਗ ਕਰਦੇ ਸੀਗੇ, ਕਹਿੰਦੇ ਬੁੜੀਆਂ ਨਹੀਂ ਅਸੀਂ ਬਰਾਤ ਤੇ ਲੈ ਕੇ ਆਣੀਆਂ, ਬਾਹੀ ਚੱਕਰ ਸੀਗੇ ਉਹਨਾਂ ਦਾ ਬਾ ਫਿਰ।
ਕਹਿੰਦੇ ਵੀ ਬੰਦੇ ਹੀ ਜਾਣਗੇ ਬਰਾਤ, ਵੀ ਬੁੜੀਆਂ ਨਹੀਂ ਬਰਾਤ ਜਾਣਗੇ, ਵੀ ਬੰਦੇ ਹੀ ਜਾਣਗੇ ਬਰਾਤ।
ਬੁੜੀਆਂ ਦੀ ਲੱਤ ਉੱਤੇ।
ਹਾਂ, ਵੀ ਬੁੜੀਆਂ ਦੀ ਲੱਤ ਥੱਲੇ ਵੀ ਬੰਦੇ ਦੀ ਲੱਤ ਉੱਤੇ ਹੋਵੇ।
ਅੱਛਾ ਜੀ, ਆ ਜਾਓ ਇੱਧਰ ਪੁੱਛ ਲੈਂਦੇ ਹਾਂ। ਕਿਵੇਂ ਲੱਗੀ ਜੀ ਫਿਲਮ ਦੇਖ ਕੇ ਆਏ ਹੋ?
बहुत बहुत अच्छी मूवी थी।
ਅੱਛਾ ਜੀ।
बहुत एंटरटेनिंग और फैमिली मूवी।
ਠੀਕ ਹੈ, ਪਹਿਲਾਂ ਵੀ ਪੰਜਾਬੀ ਫਿਲਮਾਂ ਦੇਖਦੇ ਹੋ?
हाँ जी, पहले भी देखते हैं।
ਤੇ ਇਹ ਵਧੀਆ ਲੱਗੀ, ਸਭ ਤੋਂ ਫਰੈਸ਼ ਲੱਗੀ?
हाँ, कॉन्सेप्ट तो अच्छा ही था इसका।
ਠੀਕ ਹੈ, thank you ਜੀ। ਓਕੇ, ਕਿਵੇਂ ਲੱਗੀ ਜੀ ਗੋਡੇ ਗੋਡੇ?
बहुत अच्छी मूवी।
ਅੱਛਾ, ਫਿਲਮ ਦੇ ਵਿੱਚ ਖਾਸ ਕੀ ਲੱਗਿਆ?
ਮਤਲਬ ਸਟੋਰੀ ਲੱਗੀ, ਮਿਊਜ਼ਿਕ ਲੱਗਿਆ?
म्यूज़िक अच्छा था काफ़ी, काफ़ी इनोवेटिव था।
म्यूजिक म्यूजिक अच्छा था। ਠੀਕ ਹੈ, ਫੈਮਿਲੀ ਕੇ ਸਾਥ ਆਏ ਹੋ?
हाँ जी।
ਤੇ ਫੈਮਿਲੀ ਤੁਸੀਂ ਫਾਦਰ ਨੇ ਤੁਹਾਡੇ?
ਹਾਂਜੀ ਹਾਂਜੀ।
ਕਿਵੇਂ ਲੱਗੀ ਜੀ ਫਿਲਮ?
ਬਹੁਤ ਵਧੀਆ। ਮੈਂ ਤਾਂ ਨਾਲ ਲੈ ਕੇ ਆਇਆ, ਮੈਨੂੰ ਪਤਾ ਸੀ ਕਿ ਐਂਟਰਟੇਨ ਹੋਣਗੇ, ਖੁਸ਼ ਹੋ ਕੇ ਜਾਊਗੇ ਪੰਜਾਬੀ ਵਿੱਚ ਨਾ ਜਿਵੇਂ। ਹਾਂ, ਬਸ ਆਹ ਕਹਿਣ ਦਾ ਮਤਲਬ ਹੈ ਵੀ ਪੰਜਾਬੀ ਪਿਕਚਰ ਦੇਖਣ ਆਓ ਤੇ ਬੰਦਾ ਖੁਸ਼ ਹੋ ਕੇ ਜਾਏਗਾ, ਉਦਾਸ ਵਾਲਾ ਵੀ ਐਂ। ਔਰ ਮੈਸੇਜ ਵੀ ਬਹੁਤ ਅੱਛਾ ਸੀ ਸ਼ਾਦੀਆਂ ਤੇ।
ਮਤਲਬ ਅੱਜ ਜਿੱਦਾਂ ਦੀਵਾਲੀ ਸੀਜ਼ਨ ਚੱਲ ਰਿਹਾ, ਫੈਸਟੀਵਲ ਸੀਜ਼ਨ ਦਾ, ਉਹਦਾ ਮੁੱਲ ਮੋੜਦੀ ਹੈ ਮੂਵੀ ਇਹ।
ਬਿਲਕੁਲ ਬਿਲਕੁਲ ਜੀ। ਵੈਸੇ ਵੀ ਮਤਲਬ ਦੱਸ ਰਹੇ, ਇੱਕ ਮੈਸੇਜ ਵੀ ਦਿੱਤਾ ਹੋਇਆ ਵੀ ਸ਼ਾਦੀ ਵਿਆਹ ਤੇ ਜਿਵੇਂ ਮਤਲਬ ਆਪਣੇ ਕਲਚਰ ਦੇ ਹਿਸਾਬ ਨਾਲ ਮਨਾਈਏ, ਘਰਾਂ 'ਚ ਜਿਵੇਂ ਮਨਾ ਰਹੇ ਸੀ, ਤੇ ਉਹ ਬਹੁਤ ਵਧੀਆ ਚੀਜ਼ਾਂ ਨੇ। ਬਸ ਬਹੁਤ ਵਧੀਆ ਜੀ, thank.
Thank ਪਹਿਲੀ ਵਾਰੀ ਆਏ ਹੋ ਪੰਜਾਬੀ ਫਿਲਮ ਦੇਖਣ?
ਨਹੀਂ, ਬਹੁਤ ਵਾਰੀ ਆ ਚੁੱਕਾ।
ਆ, ਮਤਲਬ ਬਾਕੀਆਂ ਨਾਲੋਂ ਵਧੀਆ ਲੱਗੀ?
ਹਾਂਜੀ।
ਕਹਾਣੀ, ਕਨਸੈਪਟ ਫਰੈਸ਼?
ਬਹੁਤ ਵਧੀਆ ਸੀਗਾ।
ਠੀਕ ਹੈ ਜੀ। ਐਕਟਿੰਗ ਦੇ ਵਿੱਚੋਂ ਜੇ ਦਸ ਦੇ ਵਿੱਚੋਂ ਦਸ ਨੰਬਰ ਦੇਣੇ ਹੋਣ, ਕਿਹਨੂੰ ਦੋਗੇ? ਐਮੀ ਨੂੰ, ਗੁਰਜੈਜ ਨੂੰ, ਗੀਤਾਜ ਨੂੰ, ਤਾਨੀਆ ਨੂੰ, ਕਿਹਨੂੰ?
ਸਭ ਨੂੰ, ਬਹੁਤ ਵਧੀਆ ਐਕਟਿੰਗ ਸੀਗੀ।
ਸਭ ਨੇ ਵਧੀਆ ਐਕਟਿੰਗ। Thank you.